ਹੁਣ Landpooling ਤਾਂ ਹੋ ਗਈ ਵਾਪਸ। ਉਸ ਤੋਂ ਬਾਅਦ ਇਹਨਾਂ ਨੇ ਸਰਕਾਰੀ ਜਾਇਦਾਦਾਂ ਤੇ ਉਂਗਲ ਰੱਖੀ ਕਿ ਵੀ ਇਹਨਾਂ ਨੂੰ ਨਿਲਾਮ ਕਰ ਲਈਏ, ਪਲਾਟ ਕੱਟੇ ਹੋਏ, ਇੰਡਸਟਰੀ ਪਲਾਟ ਪਏ ਨੇ, ਸ਼ੋਰੂਮ ਪਏ ਨੇ, ਪਲਾਟ ਪਏ ਨੇ, ਕੋਈ ਕੋਈ ਦੁਕਾਨਾਂ ਪਈਆਂ ਨੇ, ਹੈ ਨਾ, ਉਹ ਵੀਹ ਹਜ਼ਾਰ ਕਰੋੜ ਦੀ ਜਾਇਦਾਦ ਉਹ ਪਿਨ ਪੁਆਇੰਟ ਕਰ ਲਈ।
ਹੂੰ ਜੀ।
ਅਸਲ 'ਚ ਹਰ ਹੀਲੇ ਇਹ ਜ਼ਮੀਨਾਂ ਕਬਜ਼ਾਉਣਾ ਚਾਹੁੰਦੇ ਨੇ ਤੇ Land Ma/fia ਇਹਨਾਂ ਦੇ ਮਗਰ ਪਿਆ, ਉਹਨਾਂ ਨਾਲ ਸੌਦਾ ਕੀਤਾ ਜਾਂ ਕੀ ਕੀਤਾ। ਹੁਣ ਇਹਨਾਂ ਦੀ ਨਿਗਾਹ ਪਈ ਜੀ ਮੋਹਾਲੀ ਖੇਤਰ ਦੇ ਸਤਾਰਾਂ ਪਿੰਡਾਂ ਦੀ ਸ਼ਾਮਲਾਟ ਤੇ।
ਹੂੰ ਹੂੰ
ਹੁਣ ਮੋਹਾਲੀ ਖੇਤਰ ਦੇ ਵਿੱਚ ਜਿੱਥੇ ਪਹਿਲਾਂ ਹੀ ਕੰਕਰੀਟ ਦੇ ਜੰਗਲ ਉਸਰ ਚੁੱਕੇ ਨੇ, ਜਿਨ੍ਹਾਂ ਪਿੰਡਾਂ ਦੀਆਂ ਨਿੱਜੀ ਜ਼ਮੀਨਾਂ ਪ੍ਰਾਈਵੇਟ ਬਿਲਡਰਾਂ ਨੇ ਲੈ ਕੇ, Land Ma/fia ਨੇ ਲੈ ਕੇ ਉਹਨਾਂ ਨੂੰ ਉਸਾਰ ਲਿਆ, ਉੱਥੇ ਹੁਣ ਉਹਨਾਂ 'ਚ ਦਬੇ ਘੁੱਟੇ ਜਿਹੜੇ ਪਿੰਡ ਨੇ, ਉਹਨਾਂ ਪਿੰਡਾਂ ਦੀ ਜਿਹੜੀ ਸ਼ਾਮਲਾਤ ਜ਼ਮੀਨ ਪਈ ਆ, ਉਹ ਹੁਣ ਉਸ ਖੇਤਰ 'ਚ ਆ ਕੇ ਅਰਬਾਂ ਖਰਬਾਂ ਦੀ ਹੋਈ ਵੀ।
ਜੀ। ਹੂੰ
ਅਧਿਕਾਰੀਆਂ ਦੀ ਡਿਊਟੀ ਲਾਈ, ਡੀਡੀਪੀਓ ਨੇ ਪਿੰਡਾਂ ਦੇ ਸਰਪੰਚ ਪੰਚ ਸੱਦ ਕੇ ਉਹਨਾਂ ਨੂੰ ਹੁਕਮ ਚਾੜਿਆ ਕਿ ਵੀ ਐਂ ਕਰੋ, ਜਾ ਕੇ ਮਤੇ ਪਾਓ ਤੇ ਇਹ ਜ਼ਮੀਨਾਂ ਆਪਾਂ ਖੁੱਲੇ ਬਾਜ਼ਾਰ 'ਚ ਵੇਚਣੀਆਂ।
ਹੂੰ
ਇਹ ਵੀ ਨਾਲ ਕਿਹਾ ਕਿ ਜੇ ਗਮਾਡਾ ਗਮੁੰਡਾ ਨੂੰ ਲੈਨੇ ਆਪਾਂ ਸਰਕਾਰੀ ਯੋਜਨਾ ਤਹਿਤ ਹੈ ਜਾਂ ਪੁੱਡਾ ਲੈਂਦਾ ਹੈ, ਹੈ ਨਾ, ਫਿਰ ਤਾਂ ਥੋੜੀ ਸਸਤੀ ਪਊਗੀ, ਖੁੱਲੇ ਬਾਜ਼ਾਰ 'ਚ ਮਹਿੰਗੀ ਵਿਕੂਗੀ।
ਹੂੰ
ਇਹਦਾ ਮਤਲਬ ਵੀ ਜਿਹੜੀਆਂ ਜ਼ਮੀਨਾਂ ਤੁਸੀਂ ਸਰਕਾਰੀ ਤੌਰ ਤੇ ਕਿਸਾਨਾਂ ਦੀਆਂ ਲਈਆਂ, ਫਿਰ ਉਹਨਾਂ ਧੋਖਾ ਕੀਤਾ ਸੀ ਪਹਿਲਾਂ। ਹੁਣ ਇਹ ਉਹ ਜ਼ਮੀਨਾਂ ਨੇ ਜਿਹੜੀਆਂ ਜ਼ਮੀਨਾਂ ਦੇ ਪਿੰਡਾਂ ਨੂੰ ਆਮਦਨ ਆਉਂਦੀ ਹੈ ਇਹਨਾਂ ਜ਼ਮੀਨਾਂ ਤੋਂ, ਤੇ ਜੇ ਕੋਈ ਗਰੀਬ ਗਰੂਬੇ ਲਈ ਘਰ ਬਣਨਾ ਹੋਵੇ ਪਿੰਡ ਦੇ ਵਿੱਚੋਂ ਤਾਂ ਇਹ ਚੋਂ ਪਲਾਟ ਕੱਟੇ ਜਾ ਸਕਦੇ ਨੇ। ਜੇ ਕੋਈ ਸਕੂਲ ਕਾਲਜ ਕੋਈ ਯੋਜਨਾ ਲਈ ਆਉਂਦਾ ਹੈ ਇਹਨਾਂ ਚੋਂ ਹੁੰਦਾ, ਨਹੀਂ ਖੇਤੀ ਰਾਹੀਂ ਪਿੰਡਾਂ ਦੀ ਆਮਦਨ ਹੈ।
ਜੀ।
ਇਸੇ ਆਮਦਨ ਚੋਂ ਪੰਚਾਇਤ ਵਿਭਾਗ ਚੱਲਦਾ ਦੇਸ਼, ਮਤਲਬ ਪੰਜਾਬ ਦਾ।
ਜੀ।
ਇਹ ਵੀਹ ਤੋਂ ਪੱਚੀ ਪਰਸੈਂਟ ਪਿੰਡਾਂ ਤੋਂ ਆਮਦਨ ਲੈਂਦੇ ਨੇ। ਮਤਲਬ ਸੋਨੇ ਦੀ ਮੁਰਗੀ ਚੋਂ ਆਂਡਾ ਲੈਂਦੇ ਲੈਂਦੇ ਤੁਸੀਂ ਮੁਰਗੀਆਂ ਵੱਢਣ ਨੂੰ ਫਿਰਦੇ ਹੋ ਕਿ ਸਾਰੀ ਜ਼ਮੀਨ ਸਾਡੇ ਕੋਲ ਆ ਜੇ। ਇਹ ਫਾਰਮੂਲਾ ਉਹੀ ਹੈ ਕਿ ਜ਼ਮੀਨਾਂ ਆਉਣਗੀਆਂ, ਕਰੋੜਾਂ 'ਚ ਵਿਕਣਗੀਆਂ, ਆਪਾਂ ਨੂੰ ਉਹਦੇ ਵਿੱਚੋਂ ਸਰਕਾਰ ਦੇ ਖਜ਼ਾਨੇ 'ਚ ਰਜਿਸਟਰੀਆਂ ਰਜਿਸਟਰੀਆਂ ਦੇ ਨਾਂ ਨਾਲ ਇੱਧਰ ਉੱਧਰ ਕਰਕੇ ਪੈਸਾ ਆਊਗਾ ਤੇ ਫਿਰ ਬਾਅਦ 'ਚੋਂ ਆਪਾਂ ਬੀਬੀਆਂ ਲਈ ਪ੍ਰਬੰਧ ਕਰੀਏ, ਹਜ਼ਾਰ ਹਜ਼ਾਰ ਗਿਆਰਾਂ ਗਿਆਰਾਂ ਸੌ ਦੇਣਾ, ਵੋਟਾਂ ਪੱਕੀਆਂ ਕਰਨੀਆਂ।
ਹੂੰ
ਇਹਨਾਂ ਪਿੰਡਾਂ ਦੇ ਪੰਚਾਂ ਸਰਪੰਚਾਂ ਨੇ ਕਿਹਾ ਜੀ ਅਸੀਂ ਪਿੰਡ ਵਾਲਿਆਂ ਨਾਲ ਸਲਾਹ ਕਰਕੇ ਦੱਸਾਂਗੇ।
ਹੂੰ
ਸਲਾਹ ਨਹੀਂ ਜਨਾਬ, ਜੇ ਪੰਚਾਇਤ ਕਿਸੇ ਸਰਕਾਰੀ ਦਬਾਅ ਹੇਠ ਵੀ ਆਉਂਦੀ ਹੈ ਤਾਂ ਪਿੰਡ ਗ੍ਰਾਮ ਸਭਾ ਬੁਲਾਵੇ, ਬੁਲਾ ਕੇ ਮਤਾ ਪਾਵੇ ਕਿ ਜ਼ਮੀਨਾਂ ਨਹੀਂ ਦਿੱਤੀਆਂ ਜਾਣਗੀਆਂ। ਇਹ ਪਿੰਡਾਂ ਨੂੰ ਮੁਕਾਉਣ ਦੀ ਕਵਾਇਦ ਆ। ਕਿਸਾਨ ਜਥੇਬੰਦੀਆਂ ਲਈ ਹੁਣ ਪਰਖ ਦੀ ਘੜੀ ਹੈ।
ਹੂੰ
ਹੁਣ ਤੱਕ ਤੁਸੀਂ ਆਪਣੀਆਂ ਨਿੱਜੀ ਜ਼ਮੀਨਾਂ ਲਈ ਲੜੇ ਹੋ, ਹੁਣ ਪਿੰਡ ਬਚਾਉਣ ਲਈ ਇਸ ਜ਼ਮੀਨਾਂ ਲਈ ਵੀ ਲੜਾਈ ਲੜਨੀ ਪੈਣੀ ਹੈ। ਤੇ ਜੇ ਇਹ ਸਤਾਰਾਂ ਪਿੰਡਾਂ ਦੀ ਜ਼ਮੀਨ ਚਲੀ ਗਈ ਤਾਂ ਸਮਝ ਲਓ ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਦੇ ਸ਼ਾਮਲਾਤ ਜ਼ਮੀਨ ਦੀ ਵਾਰੀ ਆ ਗਈ। ਸਰਕਾਰ Land Ma/fia ਬਣ ਚੁੱਕੀ ਹੈ ਜਨਾਬ।